ਇੱਕ ਸਰ ਹੋਰ ਹੈ ਜੀ, M3 concept ਆ ਤੁਹਾਡਾ ਜਾਂ ਇਹਨੂੰ ਫਾਰਮੂਲਾ ਕਹਿ ਦਈਏ, ਇਹਦਾ ਮੀਨਿੰਗ ਕੀ ਆ ਅਸਲ 'ਚ?
M3 ਦਾ ਮਤਲਬ M cube ਹੈ ਇਹ।
ਅੱਛਾ ਜੀ।
M ਦਾ ਕਿਊਬ ਉੱਪਰ ਜਿਵੇਂ ਸਕੁਏਅਰ ਨਹੀਂ ਹੁੰਦਾ?
ਹਾਂ ਹਾਂ, ਸਕੁਏਅਰ ਕਰਦਾ।
M cube, M ਨੂੰ 3 ਨਾਲ ਗੁਣਾ ਕਰੋ, ਮਤਲਬ ਉੱਪਰ ਵਾਲਾ ਵੀ ਇੱਕ ਪਹਿਲਾਂ ਮਨੀ ਮੇਕਿੰਗ ਹੈ, ਐਮ ਤਾਂ ਸਾਰਿਆਂ ਨਾਲ ਲੱਗੇਗਾ, ਮਨੀ ਦੇ ਨਾਲ ਹੈ, ਐਮ ਰਿਲੇਟਡ ਮਨੀ ਨਾਲ ਰਿਲੇਟਡ ਹੈ।
ਹਾਂ ਹਾਂ ਹਾਂ। ਠੀਕ। ਅੱਛਾ ਜੀ। ਠੀਕ ਆ।
ਐਮ ਦਾ ਮਤਲਬ ਪਹਿਲਾ ਹੈਗਾ ਐਮ ਜਿਹੜਾ ਮਨੀ ਮੇਕਿੰਗ, ਦੂਜਾ ਹੈਗਾ ਮਨੀ ਮੈਨੇਜਿੰਗ।
ਜੀ। ਠੀਕ ਆ।
ਪਹਿਲਾ ਐਮ ਮਨੀ ਮੇਕਿੰਗ, ਦੂਜਾ ਮਨੀ ਮੈਨੇਜਿੰਗ, ਜਿਹੜਾ ਤੀਜਾ ਐਮ ਹੈ ਮਨੀ ਮਲਟੀਪਲਾਈਂਗ ਹੈ। ਮਤਲਬ ਪਹਿਲਾ ਪੈਸਾ ਕਮਾਉਣਾ ਕਿੱਦਾਂ, ਪੈਸਾ ਇਕੱਠਾ ਕਿਵੇਂ ਕਰਨਾ, ਪਹਿਲੇ ਨੰਬਰ ਤੇ ਪੈਸਾ ਇਕੱਠਾ ਕਿਵੇਂ ਕਰਨਾ, ਹੈ ਨਾ।
ਠੀਕ ਆ। ਪਹਿਲੇ ਨੰਬਰ 'ਤੇ। ਠੀਕ ਆ ਜੀ। ਠੀਕ ਆ।
ਦੂਜੇ ਨੰਬਰ ਤੇ ਪੈਸੇ ਦਾ ਪ੍ਰਬੰਧ ਕਿਵੇਂ ਕਰਨਾ।
ਠੀਕ ਆ।
ਹੁਣ ਪੰਗਾ ਇਹ ਹੈ ਵੀ ਜਦੋਂ ਬੰਦਾ ਕੋਈ ਪੈਸਾ ਆ ਜਾਂਦਾ ਕਿਸੇ ਕੋਲ, ਉਹਦੇ ਪੈਰ ਚੱਕ ਦਿੰਦਾ, ਉਹਦੇ ਪੈਰ ਚੱਕ ਦਿੰਦਾ, ਉਹ ਫਿਰ ਪੁੱਠੇ ਪਾਸੇ ਤੁਰ ਪੈਂਦਾ, ਉਹਨੂੰ ਖਰਚੇ ਦਿਖਣ ਲੱਗ ਜਾਂਦੇ ਆ, ਉਹਨੂੰ ਹੋਰ ਚੀਜ਼ਾਂ ਦਿਖਣ ਲੱਗ ਜਾਂਦੀਆਂ, ਉਹ ਮਤਲਬ ਇਸ ਪਾਸੇ ਪੈਸਾ ਖਰਾਬ ਕਰ ਲੈਂਦਾ।
ਹਾਂ। ਹੂੰ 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 ਹੂੰ।
ਪੈਸਾ ਮੈਨੇਜ ਕਰਨਾ ਦੂਜੇ ਨੰਬਰ ਤੇ ਆ ਗਿਆ। ਤੀਜੇ ਨੰਬਰ ਤੇ ਪੈਸਾ ਮਲਟੀਪਲਾਈ ਕਰਨਾ, ਪੈਸੇ ਨੂੰ ਵਧਾਉਣਾ, ਵੀ ਪੈਸੇ ਨੂੰ ਵਧਾਇਆ ਕਿੱਦਾਂ ਜਾ ਸਕਦਾ।
ਦੂਜੇ ਨੰਬਰ 'ਤੇ। ਠੀਕ ਆ। ਠੀਕ ਆ।
ਇਹ ਫਾਰਮੂਲਾ ਮੈਂ ਉਹਦੇ 'ਚ ਦੱਸਦਾ ਹੁੰਦਾ, ਮਨੀ ਮੇਕਿੰਗ, ਮਨੀ ਮੈਨੇਜਿੰਗ ਤੇ ਮਨੀ ਮਲਟੀਪਲਾਈਂਗ।
ਠੀਕ।
ਇਹ M3 ਦਾ ਫਾਰਮੂਲਾ ਅਸੀਂ ਬਣਾਇਆ ਸੀਗਾ, ਬਹੁਤ ਵਧੀਆ ਮਤਲਬ ਤਰੀਕੇ ਨਾਲ ਐਕਸਪਲੇਨ ਹੋ ਗਿਆ।
ਠੀਕ ਹੈ ਜੀ।
ਇਹ ਕੁਦਰਤੀ ਗੱਲ ਹੈ, ਕੋਈ ਮਤਲਬ ਫਾਰਮੂਲਾ ਬਣਦਾ ਐਕਸਪਲੇਨ ਹੋ ਜਾਂਦਾ।
ਠੀਕ ਹੈ ਜੀ। ਹੂੰ ਹੂੰ ਹੂੰ।
ਮਨੀ ਮੈਨੇਜਿੰਗ ਦਾ ਮਤਲਬ ਮੈਂ ਇੱਕ ਗੱਲ ਹੋਰ ਇੱਥੇ ਐਡ ਕਰਨਾ ਚਾਹੁੰਦਾ, ਸਾਡੇ ਲੋਕਾਂ ਨੂੰ, ਜ਼ਿਆਦਾਤਰ ਲੋਕਾਂ ਨੂੰ ਬਿਨਾਂ ਪੈਸੇ ਤੋਂ ਰਹਿਣ ਦੀ ਆਦਤ ਹੈ, ਬਿਨਾਂ ਪੈਸੇ ਤੋਂ ਰਹਿਣ ਦੀ ਆਦਤ ਹੈ।
ਠੀਕ ਹੈ ਜੀ। ਹੂੰ ਹੂੰ।
ਮਤਲਬ ਜਦ ਅਸੀਂ ਭੁੱਖੇ ਨੰਗੇ ਹੁੰਦੇ ਠੀਕ ਹੈ, ਜਦ ਸਾਡੇ ਕੋਲ ਪੈਸਾ ਆ ਜਾਂਦਾ ਸਾਡਾ ਦਿਮਾਗ ਖਰਾਬ ਹੋ ਜਾਂਦਾ।
ਠੀਕ ਹੈ। ਠੀਕ।
ਮੈਂ ਇਹ ਗੱਲ ਮੈਂ ਮੰਨਦਾ, ਮੇਰੇ 'ਤੇ ਵੀ ਲਾਗੂ ਹੋਈ ਹੈ ਇਹ।
ਉਹ ਕਿਵੇਂ ਕਿਵੇਂ ਇਹਨੂੰ ਕਹਿਣਾ ਚਾਹੁੰਦੇ ਹੋ ਤੁਸੀਂ?
ਹਾਂ, ਮੈਂ ਹੁਣ ਐਕਸਪਲੇਨ ਕਰਦਾ ਇਹਨੂੰ ਵੀ ਜਦੋਂ ਤੁਹਾਡੇ ਕੋਲ ਪੈਸੇ ਨਹੀਂ ਹੁੰਦੇ ਤੁਸੀਂ ਸ਼ਾਂਤ ਰਹਿੰਦੇ ਹੋ, ਜਦੋਂ ਤੁਹਾਡੇ ਕੋਲ ਪੈਸਾ ਆ ਗਿਆ ਤੁਹਾਡਾ ਮਨ ਚੰਚਲ ਹੋ ਜਾਂਦਾ, ਫਿਰ ਤੁਹਾਡਾ ਦਿਲ ਕਰਦਾ ਵੀ ਆਹ ਵੀ ਕਰ ਲਾਂ, ਆਹ ਵੀ ਕਰ ਲਾਂ, ਆਹ ਵੀ ਕਰ ਲਾਂ, ਆਹ ਵੀ ਕਰ ਲਾਂ।
ਠੀਕ ਹੈ ਜੀ। ਹਾਂ।
ਹੁਣ ਪੈਸੇ ਬਾਰੇ ਸਮਝ ਹੈ ਨਹੀਂ ਕੋਈ ਤੁਹਾਨੂੰ।
ਹੂੰ।
ਜੇ ਕੋਈ ਕਾਰ ਬਾਹਰ ਖੜ੍ਹੀ ਹੈ, ਮੇਰੀ ਕਾਰ ਖੜ੍ਹੀ ਹੈ ਬਾਹਰ, ਮੈਂ ਤੁਹਾਨੂੰ ਚਾਬੀ ਦੇ ਦਾਂ ਵੀ ਲਓ ਜੀ ਚਾਬੀ ਲੈ ਕੇ ਗੱਡੀ ਚਲਾ ਲਓ, ਤੁਸੀਂ ਤਾਂ ਹੀ ਚਲਾਓਗੇ ਜਦੋਂ ਤੁਹਾਨੂੰ ਚਲਾਉਣੀ ਆਉਂਦੀ ਹੈ, ਨਹੀਂ ਤਾਂ ਤੁਸੀਂ 2 ਕਿਲੋਮੀਟਰ ਨਹੀਂ ਆਉਣਾ, 2 ਕਿਲੋਮੀਟਰ ਤੋਂ ਪਹਿਲਾਂ ਠੋਕ ਦੇਣੀ ਆ, ਪਹਿਲਾਂ ਠੁੱਕ ਜਾਣੀ ਹੈ ਕਾਰ।
ਬਿਲਕੁਲ। ਹੂੰ। ਉਹਦੀ ਵੱਜੂਗੀ। ਬਿਲਕੁਲ ਬਿਲਕੁਲ।
ਜਿਹੜਾ ਤੁਸੀਂ ਜਦੋਂ ਮੇਰੇ ਕੋਲ ਆਏ, ਮੈਂ ਤੁਹਾਨੂੰ ਕਾਰ ਦੀ ਚਾਬੀ ਦੇ, ਤੁਸੀਂ ਲੈ ਕੇ ਚਲੇ ਗਏ, ਕਾਰ ਚਲਾ ਕੇ ਵਾਪਸ ਆ ਗਏ, ਜੇ ਤੁਹਾਨੂੰ ਚਲਾਉਣੀ ਆਉਂਦੀ ਹੈ। ਜੇ ਨਹੀਂ ਚਲਾਉਣੀ ਆਉਂਦੀ ਫਿਰ ਤੁਸੀਂ ਕਿਤੇ ਨਾ ਕਿਤੇ ਰਿਸਕ ਕਰੋਗੇ।
ਹੂੰ ਹੂੰ ਹੂੰ।
ਇਹਦੇ ਵਿੱਚ ਵੀ ਇਹੀ ਹੈ, ਜਦੋਂ ਪੈਸਾ ਤੁਹਾਡੇ ਕੋਲ ਆ ਜਾਂਦਾ, ਤੁਹਾਡਾ ਪੈਸਾ ਪੈਰ ਚੱਕ ਦਿੰਦਾ।
ਠੀਕ ਹੈ ਜੀ।
ਪੈਸੇ ਦੇ ਨਾਲ ਰਹਿਣਾ ਕਿੱਦਾਂ ਮੈਂ ਤੁਹਾਨੂੰ ਉਹ ਸਿਖਾਉਂਦਾ ਵੀ ਜੇ ਪੈਸਾ ਆ ਗਿਆ ਤੁਸੀਂ ਆਪਣੇ ਆਪ ਨੂੰ ਨੋਰਮਲ ਕਿੱਦਾਂ ਰੱਖਦੇ ਹੋ।
ਠੀਕ ਹੈ ਜੀ। ਠੀਕ ਆ।
ਨੋਰਮਲ ਰੱਖ ਨਹੀਂ ਪਾਉਂਦੇ। ਪੰਗਾ ਇਹ ਹੈ, ਤੁਸੀਂ ਕਿਸੇ ਨੂੰ ਜੇ ਤੁਹਾਡੇ ਸ਼ਹਿਰ ਦੇ ਵਿੱਚ ਜਿੱਥੇ ਤੁਸੀਂ ਆਏ ਹੋ, ਜੇ ਤੁਸੀਂ ਉਹਨੂੰ 50,000 ਰੁਪਏ ਦੇ ਦਿਓ ਕਿਸੇ ਰੇਹੜੀ ਵਾਲੇ ਨੂੰ, ਰਿਕਸ਼ੇ ਵਾਲੇ ਨੂੰ, ਹੋਰ ਨੂੰ, ਕਿ ਆ 50 ਰੁਪਏ, ਮੇਰਾ ਖਿਆਲ ਹੈ ਉਹ ਰਾਤ ਨੂੰ ਸੌਂਦਾ ਨਹੀਂ।
ਹੂੰ ਹੂੰ। ਠੀਕ ਆ।
ਉਹ ਤੇ ਜਿਹੜਾ ਦਿਮਾਗ ਹੈ ਧੇੜ ਬੁਣ 'ਚ ਲੱਗ ਜੂਗਾ, ਕੋਈ ਹੋਰ ਲੱਗ ਜੂਗਾ, ਕਿਤੇ ਖਰਚ ਕਰ ਲੂਗਾ, ਪੁੱਠੇ ਸਿੱਧੇ ਕੰਮਾਂ 'ਚ ਲੱਗ ਜੂਗਾ।
ਹਾਂ।
ਮੈਂ ਇਹ ਜਿਹੜਾ ਇਹ ਫਾਰਮੂਲਾ ਬਣਾਇਆ ਸੀ ਵੀ ਪੈਸਾ ਤੁਹਾਡਾ ਪੁੱਠੇ ਪਾਸੇ ਨਾ ਜਾਵੇ, ਪੈਸਾ ਤੁਹਾਡਾ ਪੁੱਠੇ ਪਾਸੇ ਤੁਹਾਨੂੰ ਯਾਦ ਕਰਾ ਦੇਵੇ ਵੀ ਯਾਰ M3 formula ਵੀ ਹੈਗਾ।
ਠੀਕ ਆ। ਠੀਕ ਆ। ਠੀਕ।
ਜਦੋਂ ਤੁਹਾਡਾ ਵੱਡਾ TV ਲੈਣ ਨੂੰ ਦਿਲ ਕਰੇ, ਵੱਡੀ ਕੋਈ ਚੀਜ਼ ਲੈਣ ਨੂੰ ਦਿਲ ਕਰੇ, ਤੁਹਾਡਾ ਇਹ ਯਾਦ ਕਰਾ ਦੇ ਯਾਰ M3 formula ਵੀ ਕੋਈ ਹੈਗਾ।
ਪਹਿਲਾਂ ਸੋਚੀਏ।
ਪਹਿਲਾਂ ਸੋਚੀਏ, ਉਹਨੂੰ ਪੌਜ਼ ਲਓ, ਪੌਜ਼ ਲਓ, ਹੁਣ ਘੋੜਾ ਲਿਆਓ, 5 ਲੱਖ ਦਾ ਘੋੜਾ, 10 ਲੱਖ ਦਾ ਘੋੜਾ ਲਿਆ ਕੇ ਤੁਹਾਡੇ ਬਾਰ ਦੇ ਮੂਹਰੇ ਬੰਨ੍ਹ ਦਈਏ, ਚਲਾਉਣਾ ਤੁਹਾਨੂੰ ਆਉਂਦਾ ਨਹੀਂ, ਤੁਸੀਂ ਚੜ੍ਹ ਗਏ ਉਹਦੇ ਤੇ, ਕੀ ਕਰੋਗੇ?
ਹੂੰ। ਚਲਾਉਣਾ ਹੈ।
ਕੀ ਕਰੂਗਾ ਘੋੜਾ? ਘੋੜਾ ਤੁਹਾਨੂੰ ਕਿਤੇ ਨਾ ਕਿਤੇ ਸਿੱਟ ਦੂਗਾ, ਤੁਹਾਡੀ ਲੱਤ ਵੀ ਤੋੜ ਦੂਗਾ, ਬਾਂਹ ਵੀ ਤੋੜ ਦੂ, ਕਿਤੇ ਹੋਰ ਕਰ ਲੂਗਾ।
ਸੱਟਾਂ ਹੀ ਮਾਰੂ ਫਿਰ। ਬਿਲਕੁਲ।
ਜੇ ਤੁਹਾਨੂੰ ਚਲਾਉਣਾ ਆਉਂਦਾ, ਫਿਰ ਤੁਸੀਂ ਭਾਵੇਂ ਸਮਾਣੇ ਲੈ ਜਾਓ ਉਹਨੂੰ, ਭਾਵੇਂ ਬਠਿੰਡੇ ਲੈ ਜਾਓ, ਫਿਰ ਜਿੱਥੇ ਮਰਜ਼ੀ ਲੈ ਜਾਓ।
ਕਿਤੇ ਲੈ ਜਾਓ।
ਪੈਸੇ ਦਾ ਵੀ ਇਹੀ ਫਾਰਮੂਲਾ।
ਜੀ ਜੀ।
ਪੈਸੇ ਦਾ ਫਾਰਮੂਲਾ ਇਹੀ ਹੈ ਵੀ ਜਦੋਂ ਤੁਸੀਂ ਪੈਸੇ ਦੇ ਨਾਲ ਰਹਿਣਾ ਸਿੱਖ ਜਾਂਦੇ ਹੋ, ਬਸ ਉਸ ਵੇਲੇ ਤੋਂ ਤੁਹਾਡੀ ਜਿਹੜੀ ਅਸਲੀ ਗਰੋਥ ਸ਼ੁਰੂ ਹੁੰਦੀ ਹੈ।
ਠੀਕ ਹੈ ਜੀ। ਠੀਕ ਆ।
ਬਹੁਤ ਲੋਕਾਂ ਨੂੰ ਲਾਟਰੀ ਦਾ ਪੈਸਾ ਮਿਲਿਆ, ਤੁਸੀਂ ਦੇਖੋ ਆਲੇ ਦੁਆਲੇ ਨਜ਼ਰ ਮਾਰੋ, ਉਹ ਬੰਦੇ ਮੁੜ ਕੇ ਜ਼ੀਰੋ ਹੋਏ।
ਹਾਂਜੀ ਹਾਂ। ਹਾਂ ਹਾਂ, ਬਹੁਤ ਬੰਦੇ ਹੈਗੇ। ਬਿਲਕੁਲ।
ਕਾਰਨ ਕੀ ਹੈ ਕਿ ਉਹਨਾਂ ਨੂੰ ਪੈਸੇ ਨਾਲ ਰਹਿਣੇ ਨਹੀਂ ਆਇਆ, ਪੈਸੇ ਨਾਲ ਰਹਿਣੇ ਨਹੀਂ ਆਇਆ।
ਮੈਨੇਜਮੈਂਟ ਨਹੀਂ ਹੋਈ ਉਹਦੀ। ਹੂੰ।
ਅਸੀਂ ਬਿਨਾਂ ਪੈਸੇ ਤੋਂ ਰਹਿਣ ਦੇ ਆਦੀ ਹਾਂ। ਮੈਂ ਚਾਹੁੰਦਾ ਵੀ ਤੁਸੀਂ ਪੈਸੇ ਨਾਲ ਰਹਿ ਕੇ ਦੇਖੋ, ਪੈਸੇ ਉਹਦੇ ਨਾਲ ਰਹਿ ਕੇ ਦੇਖੋ ਨਾ, ਫਿਰ ਦੇਖੋ ਸਵਾਦ ਆਉਂਦਾ।
ਹਾਂ। ਠੀਕ ਹੈ, ਸਵਾਦ ਅੱਡ ਆ ਉਹਦਾ। ਠੀਕ।
ਹੁਣ ਅਮਿਤਾਭ ਬੱਚਨ ਪੁੱਛਦਾ ਕੌਣ ਬਣੇਗਾ ਕਰੋੜਪਤੀ 'ਚ, ਵੀ ਆਪਨੇ 25 ਲੱਖ ਜੀਤ ਲਿਆ ਜੀ, ਆਪਨੇ 50 ਲੱਖ ਜੀਤ ਲਿਆ, ਆਪ ਕਿਆ ਕਰੋਗੇ? ਸਵਾਲ ਜਵਾਬ ਕੀ ਹੁੰਦਾ? ਮੈਂ ਮਕਾਨ ਲਊਂਗਾ ਸਭ ਤੋਂ ਪਹਿਲਾਂ। ਮੈਨੂੰ ਤਰਸ ਆਉਂਦਾ ਉਹਨਾਂ ਦੀ ਸੋਚ ਤੇ ਵੀ ਪਹਿਲਾਂ ਵੀ 50 ਲੱਖ ਨਹੀਂ ਸੀ ਤੇਰੇ ਕੋਲ, ਪਹਿਲਾਂ ਵੀ ਜ਼ੀਰੋ ਸੀ, ਹੁਣ ਜੇ ਅੱਜ 50 ਲੱਖ ਮਿਲ ਗਿਆ, ਇਹ ਫੇਰ ਤੇ ਜ਼ੀਰੋ ਕਰ ਲਿਆ, ਫੇਰ ਮਕਾਨ ਦੇ ਉੱਪਰ ਲਾਤਾ।
ਹੂੰ। ਉੱਥੇ ਹੀ ਫੇਰ ਫਿਰ ਉੱਥੇ ਹੀ ਵੜਦਾ।
ਪੈਸੇ ਦਾ ਸਵਾਦ ਤਾਂ ਦੇਖੋ। ਜੇ ਘੋੜਾ ਤੈਨੂੰ ਕੋਈ ਘੋੜਾ ਛੱਡ ਗਿਆ ਤੁਹਾਡੇ ਅੱਗੇ, ਜੇ ਘੋੜਾ ਤੁਹਾਡੇ ਕੋਲ ਭੇਜੇ ਦਿੱਤਾ ਪਰਮਾਤਮਾ ਨੇ, ਉਹਦੇ ਚੜ੍ਹ ਕੇ ਤਾਂ ਦੇਖੋ, ਸਵਾਰੀ ਤਾਂ ਕਰਕੇ ਦੇਖੋ।
ਖਰੀ ਹੈ। ਬਿਲਕੁਲ। ਚੜ ਖਰੀ ਹੈ।
ਤਾਂ ਮਤਲਬ ਸੋਚ ਨੂੰ ਡਿਵੈਲਪ ਕਰਨ ਵਾਸਤੇ ਇਹ ਫਾਰਮੂਲੇ ਜਿੱਦਾਂ ਇਹਦੇ ਬਣਾਏ ਹੋਏ।
ਠੀਕ ਹੈ। ਦੋਸਤੋ, ਜਿਹੜਾ ਆਪਾਂ ਨੇ ਪਲੇ ਸਟੋਰ ਤੇ ਜਾਂ ਐਪ ਸਟੋਰ ਤੇ ਇੱਕ Punjab De Heere ਐਪ ਬਣਾਇਆ, ਤਾਂ ਬਹੁਤ ਬਹੁਤ ਸਾਰੇ ਵੀਰਾਂ ਨੂੰ ਇਦਾਂ ਵੀ ਇਹ ਇੱਕ ਕੋਰਸ ਆ। ਇਹ ਬਾਈ ਜੀ ਕੋਰਸ ਨਹੀਂ ਹੈਗਾ ਕਿ ਛੋਟੇ ਜਿਹੇ ਬੱਚੇ ਤੋਂ ਲੈ ਕੇ ਸਿਆਣੀ ਉਮਰ ਤੱਕ ਜਿੱਥੋਂ ਬੱਚੇ ਨੂੰ ਸਮਝ ਆ ਗਈ, ਤੁਸੀਂ ਘਰ ਬੈਠੇ ਫਰਦ ਕਿਵੇਂ ਡਾਊਨਲੋਡ ਕਰੋਗੇ, ਕਿਵੇਂ ਆਪਣਾ ਹਿੱਸਾ ਕੱਢ ਸਕਦੇ ਹੋ, ਅਗਰ ਫਰਦ ਦੇ ਵਿੱਚ ਕੋਈ ਗਲਤੀ ਆ ਉਹਦੀ ਕਰੈਕਸ਼ਨ ਕਿਵੇਂ ਕਰਾ ਸਕਦੇ ਆ, ਵਿਰਾਸਤ ਕੀ ਆ, ਨਿਸ਼ਾਨਦੇਹੀ ਕੀ ਆ, ਕੁਰਸੀਨਾਮਾ ਕੀ ਆ, ਤਕਸੀਮ ਕੀ ਹੁੰਦੀ ਆ, ਸਾਂਝੀ ਖੇਵਟ ਦੀ ਤਕਸੀਮ ਕਿਵੇਂ ਕਰਵਾ ਸਕਦੇ ਆ, ਇੰਤਕਾਲ ਦੀਆਂ ਕਿਸਮਾਂ ਕੀ ਨੇ, ਗੋਦਨਾਮਾ ਕੀ ਆ, ਬਿਆਨਾ, ਇਕਰਾਰਨਾਮਾ, ਫੀਲਡ ਬੁੱਕ, ਤਤੀਮਾ, ਗਰਦਾਵਰੀ, ਜਮਾਬੰਦੀ, ਸਪੈਸ਼ਲੀ ਉਰਦੂ ਅਤੇ ਫਾਰਸੀ ਦੇ ਸ਼ਬਦਾਂ ਦਾ ਭੰਡਾਰ, ਲੱਠੇ ਬਾਰੇ ਜਾਣਕਾਰੀ, ਲਾਲ ਲਕੀਰ ਕੀ ਹੁੰਦੀ ਆ, ਮਸਾਵੀ, ਸਾਂਝੀ ਜ਼ਮੀਨ ਦੇ ਵਿੱਚੋਂ ਆਪਣਾ ਆਪਣਾ ਹਿੱਸਾ ਕਿਵੇਂ ਕੱਢੀਏ, ਖੇਵਟ ਵਿੱਚੋਂ ਹਿੱਸਾ ਕਿਵੇਂ ਕੱਢੀਏ, ਪੁਰਾਣਾ ਰਿਕਾਰਡ ਕਿਵੇਂ ਲੈ ਸਕਦੇ ਹਾਂ, ਟੇਢੇ ਮੇਢੇ ਖੇਤਾਂ ਦੀ ਮਿਣਤੀ, ਪਟਾਨਾਮਾ ਕੀ ਆ, ਮੁਰੱਬਾ ਕੀ ਆ, ਗਰਦਾਵਰੀ ਕੀ ਆ, ਜਰੀਬ ਕੀ ਹੁੰਦੀ ਆ। ਸੋ ਕਹਿਣ ਦਾ ਭਾਵ ਇਸ ਤੋਂ ਵੀ ਵੱਧ ਕੇ ਹੋਰ ਬਹੁਤ ਸਾਰੇ ਟੌਪਿਕ ਨੇ, ਤੁਸੀਂ ਘਰ ਬੈਠੇ ਇਸ ਐਪ ਦੇ ਜ਼ਰੀਏ ਬਹੁਤ ਸਾਰੀ ਜਾਣਕਾਰੀ ਪ੍ਰਾਪਤ ਕਰੋਗੇ। ਅਗਰ ਫੇਰ ਵੀ ਤੁਹਾਨੂੰ ਕੋਈ ਦਿੱਕਤ ਆਉਂਦੀ ਆ ਇਸ ਐਪ ਨੂੰ ਡਾਊਨਲੋਡ ਕਰਨ ਦੇ ਵਿੱਚ, ਤਾਂ 62831 05702 ਤੇ WhatsApp ਕਰ ਸਕਦੇ ਹੋ, ਕਾਲ ਕਰ ਸਕਦੇ ਹੋ। ਇਸ ਐਪ ਦੇ ਵਿੱਚ ਤੁਹਾਨੂੰ ਪਹਿਲੀਆਂ 20 ਵੀਡੀਓ ਫ੍ਰੀ ਮਿਲਣਗੀਆਂ, ਉਸ ਤੋਂ ਅਗਲੀਆਂ ਵੀਡੀਓ ਤੁਹਾਨੂੰ ਪੇਡ ਮਿਲਣਗੀਆਂ। ਉਸ ਤੋਂ ਬਾਅਦ ਸ਼ੇਅਰ ਕਰੋ, ਵੱਧ ਤੋਂ ਵੱਧ ਕਮੈਂਟ ਤੇ ਲਾਈਕ ਕਰਕੇ।